ਹਾਂਜੀ, ਅੱਜ ਮੈਂ ਗੱਲ ਕਰੂੰਗੀ Self Defense ਦੀ, ਜਿਹੜੀ ਕਿ ਸਾਡੇ ਸਾਰਿਆਂ ਲਈ ਬਹੁਤ ਜ਼ਰੂਰੀ ਆ। ਆਪਾਂ ਜ਼ਿਆਦਾਤਰ ਧਿਆਨ ਨਹੀਂ ਦਿੰਦੇ ਹੈਗੇ ਕਈ ਗੱਲਾਂ ਦੇ ਵਿੱਚ, ਪਰ ਜਦੋਂ ਕੋਈ ਇਨਸੀਡੈਂਟ ਹੁੰਦਾ ਤੇ ਉਦੋਂ ਆਪਾਂ ਸਾਰੇ ਉਹਦੇ ਬਾਰੇ ਗੱਲ ਕਰਦੇ ਹਾਂ। ਸੋ ਗੱਲ ਇਹ ਹੁੰਦੀ ਆ ਕਿ ਇੱਕ ਨਾਲ ਇਨਸੀਡੈਂਟ ਹੋਇਆ ਤੇ ਆਪਾਂ ਦੂਜਿਆਂ ਨੇ ਕਿੱਦਾਂ ਉਹਦੇ ਤੋਂ ਕੁਝ ਸਿੱਖਣਾ। ਜਦੋਂ ਅਸੀਂ ਇੰਡੀਆ ਦੇ ਵਿੱਚ ਹੁੰਦੇ ਆ, ਉਦੋਂ ਸਾਰੇ ਕਹਿੰਦੇ ਇੰਡੀਆ ਦੇ ਵਿੱਚ ਤਾਂ ਕੋਈ ਸੇਫਟੀ ਨਹੀਂ ਹੈਗੀ, ਬਾਹਰਲੇ ਕੰਟਰੀਆਂ 'ਚ ਸੇਫਟੀ ਹੈਗੀ ਆ। ਸੇਫਟੀ ਹੈਗੀ ਆ, ਪਰ ਜਦੋਂ ਕੋਈ ਤੁਹਾਡੇ ਇਕੱਲੇ ਤੇ ਕੋਈ ਅਟੈਕ ਕਰ ਦਿੰਦਾ ਨਾ, ਤੇ ਫਿਰ ਜੇ ਆਪਣੇ ਕੋਲ ਕੁਛ ਆਪਾਂ Self Defense ਲਈ ਕੁਛ ਕਰਦੇ ਨਹੀਂ ਆ, ਤੇ ਆਪਣੀ ਹੈਲਪ ਕਿਸੇ ਨੇ ਨਹੀਂ ਕਰਨੀ। ਉਹਦੀ ਐਗਜ਼ਾਮਪਲ ਆ ਜਿਹੜੀ ਕੈਲਗਰੀ ਕੈਨੇਡਾ ਦੇ ਵਿੱਚ ਜਿਹੜਾ ਇਨਸੀਡੈਂਟ ਹੋਇਆ, ਟ੍ਰੇਨ ਦੇ ਵਿੱਚ ਕੁੜੀ ਤੇ ਕਿਸੇ ਨੇ ਅਟੈਕ ਕੀਤਾ ਤੇ ਉਹ ਆਪਣੇ ਆਪ ਨੂੰ ਡਿਫੈਂਡ ਨਹੀਂ ਕਰ ਸਕੀ, ਤੇ ਆਲੇ ਦੁਆਲੇ ਲੋਕ ਜਿਹੜੇ ਮੂਵੀਆਂ ਬਣਾਉਂਦੇ ਸੀਗੇ, ਵੀਡੀਓ ਬਣਾਉਂਦੇ ਸੀਗੇ, ਤੇ ਪਰ ਕਿਸੇ ਨੇ ਉਹਦੀ ਹੈਲਪ ਨਹੀਂ ਕੀਤੀ। ਉਹ ਬੰਦੇ ਨੇ ਉਹਦੇ ਤੇ ਅਟੈਕ ਕੀਤਾ, ਉਹ ਸਾਰਿਆਂ ਦੇ ਸਾਹਮਣੇ ਪਬਲਿਕਲੀ ਉਹਨਾਂ ਦੇ ਕੋਲੋਂ ਦੀ ਲੰਘ ਕੇ ਗਿਆ, ਕਿਸੇ ਨੇ ਕੁਛ ਨਹੀਂ ਕਿਹਾ। ਕਿਉਂ ਨਹੀਂ ਕਿਹਾ? ਕਿਉਂਕਿ ਹਰੇਕ ਨੂੰ ਆਪਣੀ ਜਾਨ ਪਿਆਰੀ ਆ। ਤੇ ਉਹਦੇ ਵਾਸਤੇ ਆਪਾਂ ਨੂੰ ਕੀ ਕਰਨਾ ਚਾਹੀਦਾ? ਆਪਾਂ ਨੂੰ ਪ੍ਰਿਪੇਅਰ ਹੋਣਾ ਚਾਹੀਦਾ। ਜੇ ਉਹ ਇਨਸੀਡੈਂਟ ਕੱਲ੍ਹ ਉਸ ਕੁੜੀ ਨਾਲ ਹੋ ਗਿਆ, ਅਗਲੇ ਕੱਲ੍ਹ ਨੂੰ ਸਾਡੇ ਨਿਆਣਿਆਂ ਨਾਲ ਵੀ ਹੋ ਸਕਦਾ, ਸਾਡੇ ਨਾਲ ਵੀ ਹੋ ਸਕਦਾ। ਜ਼ਰੂਰੀ ਨਹੀਂ ਕਿ ਫੀਮੇਲ ਦੇ ਨਾਲ ਹੈ, ਮੇਲ ਨਾਲ ਵੀ ਹੋ ਸਕਦਾ। ਜਿੱਦਾਂ ਆਪਾਂ ਹੁਣ ਬਿਜ਼ੀ ਰਹਿੰਦੇ ਹਾਂ ਫੋਨ ਦੇ ਵਿੱਚ, ਆਪਾਂ ਨੂੰ ਪਤਾ ਨਹੀਂ ਲੱਗਦਾ ਸਾਡੀ ਸਰਾਊਂਡਿੰਗ ਦੇ ਵਿੱਚ ਕੀ ਹੋ ਰਿਹਾ। ਇਕੱਲਾ ਬੰਦਾ ਬੈਠਾ, ਨੀਵੀਂ ਪਾ ਕੇ ਬੈਠਾ, ਤੇ ਚਾਰ ਬੰਦੇ ਉਹਦੇ ਤੇ ਆਣ ਕੇ ਅਟੈਕ ਕਰ ਦੇਣ ਤੇ ਉਹ ਔਖਾ ਹੋ ਜਾਂਦਾ। ਕਾਫੀ ਲੋਕਾਂ ਨੇ ਗਨ ਲਾਇਸੈਂਸ ਵੀ ਲਏ ਆ। ਗਨ ਲਾਇਸੈਂਸ ਲੈ ਕੇ ਕੀ ਤੁਸੀਂ ਗਨ ਕੈਰੀ ਕਰ ਸਕਦੇ ਆ? ਉਹ ਘਰੇ ਬੈਠੀ, ਘਰੇ ਰੱਖੀ ਹੋਈ ਆਪਾਂ ਗਨ ਹੈ ਨਾ, ਸੇਫ ਦੇ ਵਿੱਚ, ਉਹ ਵੀ ਲੌਕ ਦੇ ਵਿੱਚ। ਤੇ ਜਦੋਂ ਕੋਈ ਆਪਣੇ ਤੇ ਅਟੈਕ ਕਰੂਗਾ ਤੇ ਇੰਨਾ ਟਾਈਮ ਹੋਊਗਾ ਆਪਣੇ ਕੋਲ ਕਿ ਆਪਾਂ ਉਹ ਗਨ ਕੱਢਾਂਗੇ? ਤੇ ਫਿਰ ਜੇ ਕੈਰੀ ਕਰਨ ਦਾ ਵੀ ਲਾਇਸੈਂਸ ਹੈਗਾ ਤੇ ਉਹਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ ਕਿ ਤੁਸੀਂ ਕਿਸੇ ਨੂੰ ਸ਼ੂਟ ਕਰ ਸਕਦੇ। ਮੈਂ ਇੱਕ ਐਗਜ਼ਾਮਪਲ ਦਿੰਦੀ ਹਾਂ, ਸਾਡੇ ਇੱਥੇ ਦੀ ਗੱਲ ਆ। ਇੱਕ ਬੰਦੇ ਨੇ ਕਿਉਂਕਿ ਉਹਦੀ ਲਾਈਕ ਕੋਈ ਇਨਸੀਡੈਂਟ ਹੋਇਆ ਸੀਗਾ ਤੇ ਕੁੱਤੇ ਨੇ ਅਟੈਕ ਕਰਤਾ ਤੇ ਉਹਨੇ ਉਹ ਕੁੱਤੇ ਨੂੰ ਗੋਲੀ ਮਾਰਤੀ, ਤੇ ਪੁਲਿਸ ਨੇ ਕੁਛ ਨਹੀਂ ਪੁੱਛਿਆ ਦੱਸਿਆ, ਉਹ ਉਹਨੂੰ ਅਰੈਸਟ ਕਰਕੇ ਲੈ ਗਏ। ਸੋ ਕਾਫੀ ਚਿਰ ਕੇਸ ਚੱਲਿਆ। ਸੋ ਇੱਦਾਂ ਹੁੰਦਾ, ਮਤਲਬ ਇੱਥੇ ਤਾਂ ਤੁਸੀਂ ਕੁੱਤੇ ਨੂੰ ਗੋਲੀ ਮਾਰਦੇ ਆ ਤਾਂ ਤੁਹਾਡੇ ਨੂੰ ਤੁਹਾਨੂੰ ਪੁਲਿਸ ਚੱਕ ਕੇ ਲੈ ਜਾਂਦੀ ਆ, ਤੇ ਜੇ ਬੰਦਾ ਹੋਵੇ ਤਾਂ ਡਜ਼ਨਟ ਮੈਟਰ ਕਿ ਉਹਦਾ ਕਸੂਰ ਕੀ ਆ। ਸੋ ਬਹੁਤ ਕੁਛ ਆਪਾਂ ਨੂੰ ਸੋਚਣਾ ਪੈਂਦਾ। ਸੋ Self Defense ਵਾਸਤੇ ਵਾਸਤੇ ਆਪਾਂ ਨੂੰ ਕੀ ਕਰਨਾ ਚਾਹੀਦਾ? ਮੈਂ ਹੁਣ ਆਪਣੀ ਪਰਸਨਲੀ ਗੱਲ ਦੱਸੂੰਗੀ। ਮੈਂ ਆਪਣੀਆਂ ਜਿਹੜੀਆਂ ਮੇਰੀਆਂ ਚਾਬੀਆਂ, ਮੇਰੀ ਗੱਡੀ ਦੀ ਚਾਬੀ ਆ ਤੇ ਦੂਜੀਆਂ ਚਾਬੀਆਂ, ਉਹਨਾਂ ਦੇ ਨਾਲ ਹੀ ਪੈਪਰ ਸਪਰੇਅ ਰੱਖਦੀ ਆ। ਪੈਪਰ ਸਪਰੇਅ ਹੁੰਦੀ ਆ ਕਿ ਤੁਸੀਂ ਇਹਨੂੰ ਜੇ ਤੁਹਾਨੂੰ ਕੋਈ ਲੱਗਿਆ, ਤੁਹਾਨੂੰ ਇਹ ਤੁਹਾਡੇ ਹੱਥ 'ਚ ਹਰ ਵੇਲੇ ਰਹਿੰਦੀਆਂ ਤੁਹਾਡੀਆਂ ਚਾਬੀਆਂ। ਤੁਸੀਂ ਆਪਣੇ ਇਹਦੀ ਰਿੰਗ ਆ, ਇਹਨੂੰ ਤੁਸੀਂ ਆਪਣੇ ਫੋਨ ਦੇ ਨਾਲ ਵੀ ਤੁਸੀਂ ਅਟੈਚ ਕਰ ਸਕਦੇ ਆ ਤੇ ਤੁਸੀਂ ਆਪਣੀਆਂ ਕੀਜ਼ ਦੇ ਨਾਲ ਰੱਖ ਸਕਦੇ ਆ ਜਦੋਂ ਮਰਜ਼ੀ, ਕਿਉਂਕਿ ਤੁਸੀਂ ਆਪਣੀ ਕੀਜ਼ ਤੋਂ ਕੀਜ਼ ਤਾਂ ਹਮੇਸ਼ਾ ਆਪਣੇ ਨਾਲ ਰੱਖਦੇ ਆ, ਤੇ ਤੁਸੀਂ ਇਹਨੂੰ ਇਹ ਕੀ ਰਿੰਗ ਦੇ ਵਿੱਚ ਪਾ ਸਕਦੇ ਆ। ਛੋਟੀ ਜਿਹੀ ਹੈਗੀ ਆ, ਜੇ ਕੋਈ ਇੱਦਾਂ ਦੀ ਕੋਈ ਐਮਰਜੈਂਸੀ ਆਵੇ ਤਾਂ ਤੁਸੀਂ ਇਹਨੂੰ ਟਵਿਸਟ ਕਰਕੇ, ਪੁਸ਼ ਕਰਕੇ ਤੇ ਉਹ ਬੰਦੇ ਦੇ ਮੂੰਹ ਦੇ ਉੱਤੇ ਪਾ ਸਕਦੇ ਆ ਤੇ ਉਹ ਆਪਣੇ ਆਪ ਨੂੰ ਬਚਾ ਸਕਦੇ ਆ।
ਤੇ ਇਹ ਜਿਹੜਾ ਹੈਗਾ, ਇਹ ਹਰ ਇੱਕ ਵਾਸਤੇ ਮੈਂ ਕਹੂੰਗੀ, ਇਕੱਲੀਆਂ ਲੇਡੀਜ਼ ਵਾਸਤੇ ਨਹੀਂ ਆ, ਬਜ਼ੁਰਗਾਂ ਵਾਸਤੇ ਵੀ ਆ। ਤੇ ਇੱਕ ਬੱਚਿਆਂ ਦੇ ਬਾਰੇ ਮੈਂ ਕਹਿਣਾ ਚਾਹੁੰਦੀ ਆ ਕਿ ਜਦੋਂ ਬੱਚੇ ਸਕੂਲ ਜਾਂਦੇ ਆ, ਜ਼ਿਆਦਾਤਰ ਮੈਂ ਐਗਜ਼ਾਮਪਲ ਦਊਂਗੀ ਜੋ ਕੁਛ ਮੈਂ ਕੀਤਾ ਤੇ ਕਰ ਰਹੀ ਹਾਂ। ਸੋ ਮੈਂ ਆਹ ਔਡਰ ਕੀਤੀ ਸੀਗੀ ਐਮਾਜ਼ਨ ਤੋਂ। ਇਹ ਇਹ ਜਿੱਦਾਂ ਕੀ ਕੀ ਚੇਨ ਵਾਂਗੂ ਹੈਗੀ ਆ ਤੇ ਇਹਦੇ ਵਿੱਚ ਇੱਕ ਲਾਈਟ ਹੁੰਦੀ ਆ, ਉਹ ਆਹ ਵਾਲੀ ਲਾਈਟ। ਇਹ ਲਾਈਟ ਹੁਣ ਥੋੜ੍ਹੀ ਘੱਟ ਆ ਕਿਉਂਕਿ ਬਹੁਤ ਪੁਰਾਣੇ ਹੋ ਗਏ ਆ। ਸੋਚਿਆ ਮੈਂ ਉਹ ਵੀਡੀਓ ਦੇਖ ਕੇ ਮੈਨੂੰ ਲੱਗਿਆ ਕਿ ਮੈਨੂੰ ਵੀ ਕੁਛ ਸ਼ੇਅਰ ਕਰਨਾ ਚਾਹੀਦਾ ਜੇ ਮੇਰੇ ਮੈਨੂੰ ਕੋਈ ਨੌਲੇਜ ਹੈਗੀ ਆ। ਸੋ ਇਹ ਜਿਹੜੀ ਲਾਈਟ ਆ, ਜਿੱਦਾਂ ਜੇ ਕੋਈ ਤੁਹਾਡੇ ਤੇ ਅਟੈਕ ਕਰਦਾ, ਉਹ ਤੇ ਸਿੱਧੀ ਉਹਦੀਆਂ ਅੱਖਾਂ ਤੇ ਪਾਓ ਤੇ ਉਹਨਾਂ ਨੂੰ ਇਹ ਇੱਕਦਮ ਉਹਨਾਂ ਉਹ ਝੋਲਾ ਜਿਹਾ ਦਿਸਣ ਲੱਗ ਜਾਂਦਾ ਤੇ ਉਹ ਤੁਹਾਨੂੰ ਓਨੇ ਚਿਰ 'ਚ ਟਾਈਮ ਮਿਲ ਜਾਂਦਾ ਭੱਜਣ ਦਾ। ਤੇ ਇੱਕ ਹੈਗਾ ਇਹਦੇ ਵਿੱਚ ਆਹ ਵਾਲਾ ਹਨਾ, ਇਹ ਪੈਨ ਆ, ਆਹ ਜਿਹੜਾ ਪੈਨ ਆ ਨਾ, ਤੇ ਇਹਨੂੰ ਪੁੱਲ ਕਰ ਦੇਣਾ। ਜਦੋਂ ਇਹਨੂੰ ਪੁੱਲ ਕਰਨਾ ਤੇ ਬਹੁਤ ਜ਼ਿਆਦਾ ਆਵਾਜ਼, it's like a siren. ਤੇ ਜਦੋਂ ਮੈਂ ਮੇਰੀਆਂ ਬੇਟੀਆਂ ਛੋਟੀਆਂ ਜਦੋਂ ਸਕੂਲ 'ਚ ਜਾਂਦੀਆਂ ਸੀਗੀਆਂ, ਉਹ ਤੁਰ ਕੇ ਜਾਂਦੀਆਂ ਹੁੰਦੀਆਂ ਸੀਗੀਆਂ। ਸੋ ਕਈ ਵਾਰੀ ਹੁੰਦਾ, ਹੁਣ ਆਪਾਂ ਐਪ ਡਾਊਨਲੋਡ ਕਰ ਲੈਂਦੇ ਹਾਂ, ਐਪ 'ਤੇ ਆਪਾਂ ਲੋਕੇਸ਼ਨ ਆਪਣੇ ਬੱਚਿਆਂ ਦੇ ਨਾਲ ਸ਼ੇਅਰ ਕਰ ਲੈਂਦੇ ਹਾਂ। ਇੱਕ ਐਪ ਹੈਗੀ ਆ, ਥ੍ਰੀ ਸਿਕਸਟੀ ਐਪ ਆ, ਉਹਦੇ ਨਾਲ ਤੁਹਾਨੂੰ ਪਤਾ ਲੱਗ ਜਾਂਦਾ ਤੁਹਾਡਾ ਬੱਚਾ ਕਿੱਥੇ ਆ ਰਿਹਾ, ਕੀ ਕਰਦਾ, ਸਾਰਾ ਕੁਛ ਪਤਾ ਲੱਗਦਾ। ਪਰ ਕੀ ਜੇ ਉਹਨਾਂ 'ਤੇ ਕੋਈ ਅਟੈਕ ਹੋ ਜਾਏ, ਆਪਾਂ ਨੂੰ ਉਹ ਐਪ ਦੇ ਨਾਲ ਉਹਨਾਂ ਨੂੰ ਬਚਾ ਸਕਦੇ ਹਾਂ? ਐਟਲੀਸਟ ਇੱਦਾਂ ਛੋਟਾ ਜਿਹਾ, ਹੁਣ ਮੈਨੂੰ ਨਹੀਂ ਪਤਾ ਹੋਰ ਵੀ ਬਹੁਤ ਚੀਜ਼ਾਂ ਹੋ ਸਕਦੀਆਂ, ਪਰ ਇਹ ਇੱਕ ਪੈਨ ਹੀ ਆ। ਇਹਨੂੰ ਪੈਨ ਨੂੰ ਉਹਨਾਂ ਨੇ ਪੁੱਲ ਕਰ ਦੇਣਾ ਅਤੇ ਇਹਦੇ ਆਵਾਜ਼ ਬਹੁਤ ਉੱਚੀ ਆਉਂਦੀ ਆ, ਫਿਰ ਲੋਕੀ ਜਿਹੜੇ ਆ ਇਕੱਠੇ ਹੋ ਸਕਦੇ ਆ ਅਤੇ ਉਹ ਭੱਜ ਸਕਦਾ ਜਿਹੜਾ ਵੀ ਹੈਗਾ ਉਹਨਾਂ 'ਤੇ ਅਟੈਕ ਕਰਨ ਵਾਲਾ ਬੰਦਾ। ਅਤੇ ਇਹ ਜ਼ਿਆਦਾਤਰ ਇੱਥੇ ਤਾਂ ਜਦੋਂ ਲੋਕ ਇਕੱਠੇ ਹੋ ਜਾਣ ਤਾਂ ਮਤਲਬ ਕਿਤੇ ਵੀ ਹੁੰਦਾ, ਜਦੋਂ ਜ਼ਿਆਦਾ ਆਵਾਜ਼ ਆਉਂਦੀ ਸਾਰੇ ਬਾਹਰ ਆ ਜਾਂਦੇ ਅਤੇ ਬੰਦਾ ਡਰ ਜਾਂਦਾ। ਸੋ ਇਹ ਮਤਲਬ ਕਿ ਮੇਰੇ ਕੋਲ ਦੋ ਤਿੰਨ ਚੀਜ਼ਾਂ ਹੈਗੀਆਂ, ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰਦਾ। ਇਹ ਤੁਸੀਂ ਔਡਰ ਕਰ ਸਕਦੇ ਆ। ਇਹਨੂੰ ਪਰਸਨਲ ਸਿਕਿਉਰਿਟੀ ਸੇਫਟੀ ਅਲਾਰਮ ਕਹਿੰਦੇ ਆ ਅਤੇ ਬੱਚਿਆਂ ਦੇ ਛੋਟੇ ਇਹ ਹੈਗਾ ਉਹਨਾਂ ਦੇ ਬੈਕ ਪੈਕ ਦੇ ਨਾਲ। ਇੱਥੇ ਤਾਂ ਕਾਫੀ ਲੋਕੀ ਯੂਜ਼ ਕਰਦੇ ਆ, ਮੈਂ ਤਾਂ ਖੁਦ ਕੀਤਾ ਹੋਇਆ, ਤਾਂ ਕਰਕੇ ਜਦੋਂ ਮੇਰੀਆਂ ਬੇਟੀਆਂ ਤੁਰ ਕੇ ਸਕੂਲੋਂ ਆਉਂਦੀਆਂ ਸੀਗੀਆਂ ਅਤੇ ਮੈਂ ਇਹ ਯੂਜ਼ ਕੀਤੇ, ਉਹਨਾਂ ਦੋਨਾਂ ਦੇ ਬੈਗ ਪੈਕ 'ਤੇ ਲਾਏ ਹੁੰਦੇ ਸੀਗੇ। ਸੋ ਉਹਨਾਂ ਨੂੰ ਟ੍ਰੇਨਿੰਗ ਵੀ ਦਿੱਤੀ ਸੀਗੀ ਕਿ ਤੁਸੀਂ ਇਹਨਾਂ ਨੂੰ ਪੁੱਲ ਨਹੀਂ ਕਰਨਾ, ਉਦੋਂ ਹੀ ਕਰਨਾ ਜਦੋਂ ਤੁਹਾਨੂੰ ਲੱਗਿਆ ਕਿ ਤੁਸੀਂ ਸੇਫ ਨਹੀਂ ਆ। ਸੋ I hope ਕਿ ਇਹ ਤੁਹਾਨੂੰ ਪਸੰਦ ਆਵੇ ਤੇ ਵੀਡੀਓ ਆਪਣੇ ਇਹ ਜਾਣਕਾਰੀ ਵਾਲੀ ਵੀਡੀਓ ਆ। ਪਲੀਜ਼ ਜੇ ਤੁਸੀਂ ਚਾਹੁੰਦੇ ਆ, ਤੁਸੀਂ ਕਿਸੇ ਆਪਣੇ ਜਿਨ੍ਹਾਂ ਦੇ ਬੱਚੇ ਛੋਟੇ ਆ ਜਾਂ ਕੋਈ ਵੀ ਸ਼ੇਅਰ ਕਰ ਸਕਦੇ ਆ, ਕਿਉਂਕਿ ਇਹ ਜ਼ਿਆਦਾ ਨਹੀਂ ਆ, ਬਹੁਤ ਸਸਤੀਆਂ, ਅੱਠ ਨੌ ਡਾਲਰ ਦੇ ਵਿੱਚ ਹੀ ਆ ਜਾਂਦਾ। It's not expensive, so we can do it. ਮੈਂ ਇਹ ਕਾਫੀ ਸਾਲ ਪਹਿਲਾਂ ਮੇਰੀ ਇੱਕ ਫਰੈਂਡ ਸੀਗੀ, ਉਹ ਨਾਈ ਉਹ ਨਰਸ ਸੀਗੀ, ਨਾਈਟ ਸ਼ਿਫਟ ਕਰਕੇ ਆਈ ਸੀ ਅਤੇ ਬ੍ਰੈਕਫਾਸਟ ਕਰਨ ਵਾਸਤੇ ਰੈਸਟੋਰੈਂਟ ਵਿੱਚ ਗਏ, I think fast food place ਸੀਗਾ।
ਉਹ ਬਾਹਰਲੀ ਡੋਰ ਜਿਹੜੀ ਆ ਉਹਦੇ ਵੱਲ ਨੂੰ ਬੈਕ ਕਰਕੇ ਬੈਠ ਗਈ ਕਿ ਮੈਨੂੰ ਕੋਈ ਡਿਸਟਰਬ ਨਾ ਕਰੇ। ਤੇ ਉਹ ਜਦੋਂ ਖਾਂਦੀ ਪਈ ਸੀਗੀ ਤੇ ਇੱਕ ਬੰਦਾ ਆਇਆ ਤੇ ਉਹਨੇ ਉਹਦੇ ਤੇ ਅਟੈਕ ਕਰਤਾ ਤੇ ਉਹ ਨੈਕਸਟ ਡੇ ਉਹਨੂੰ ਦੇਖਿਆ, ਉਹ ਪੂਰੀ ਬਰੂਜ਼ਡ ਅਪ ਹੋਈ ਸੀ। ਤੇ ਉਹਨੇ ਉਦੋਂ ਕਿਹਾ ਸੀਗਾ ਕਿ ਜੇ ਮੇਰੇ ਕੋਲ ਕੁਛ ਵੀ ਹੁੰਦਾ, ਮੈਂ ਆਪਣੇ ਆਪ ਨੂੰ ਡਿਫੈਂਡ ਕਰ ਸਕਦੀ ਸੀ, ਪਰ ਨਹੀਂ ਹੋਇਆ। ਸੋ ਉਦੋਂ ਉਦੋਂ ਉਹਨੇ ਵੀ ਤੇ ਮੈਂ ਵੀ, ਅਸੀਂ ਇਕੱਠੀਆਂ ਨੇ ਉਹ ਟੂਲਸ ਜਿਹੜੇ ਆ ਆਰਡਰ ਕੀਤੇ ਸੀਗੇ। ਮੈਂ ਜਦੋਂ ਵਾਕ ਤੇ ਵੀ ਜਾਂਦੀ ਹਾਂ ਜਾਂ ਉੱਦਾਂ ਵੈਸੇ ਵੀ, ਤੁਸੀਂ ਕਾਫੀ ਕੋਈ ਕਾਫੀ ਚੀਜ਼ਾਂ ਹੈਗੀਆਂ ਵਾ, ਤੁਹਾਨੂੰ ਜਸਟ ਗੂਗਲ ਕਰੋ, ਐਮਾਜ਼ੋਨ ਤੇ ਜਾਓ, ਤੁਸੀਂ ਜਸਟ Self Defense devices ਤੁਸੀਂ ਉੱਤੇ ਟਾਈਪ ਕਰੋ ਤੇ ਕਾਫੀ ਉਹਦੇ ਤਾਂ ਮਟੀਰੀਅਲ ਆ ਜਾਂਦਾ। So you can order for yourself, for your children, for your parents, because ਆਪਣੇ ਬਜ਼ੁਰਗ ਜਿਹੜੇ ਆ, ਇਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ ਹੈਗੀ, ਸੋ ਇਹਨਾਂ ਨੂੰ ਵੀ ਆਪਾਂ ਨੂੰ ਪ੍ਰੋਟੈਕਟ ਕਰਨਾ। ਬਹੁਤ ਸਾਰੇ ਇੱਥੇ ਇਨਸੀਡੈਂਟ ਹੁੰਦੇ ਆ ਕਿ ਕੋਈ ਜਿਹੜੇ ਰੇਸਿਸਟ ਪੀਪਲ ਆ, ਉਹ ਜਸਟ ਦੇਖ ਕੇ ਹੀ ਉਹਨਾਂ ਨੂੰ, ਕਿਉਂਕਿ ਟਰਬਨ ਬੰਨੀ ਹੁੰਦੀ ਆ ਜਾਂ ਵੈਸੇ ਵੀ ਉਹਨਾਂ ਨੂੰ ਲੱਗਦਾ ਕਿ ਇਹ ਸਾਡੇ ਸਾਡੇ ਕੰਟਰੀ ਨਾਲ ਬਿਲੋਂਗ ਨਹੀਂ ਕਰਦੇ, ਉਹ ਅਟੈਕ ਕਰ ਸਕਦੇ ਆ। ਸੋ ਜੇ ਆਪਾਂ ਆਪਣੇ ਨੂੰ ਲਾਈਕ ਆਪਣੇ ਲਵਡ ਵਨਸ ਨੂੰ you know protect ਕਰਨਾ ਸਾਡਾ ਫਰਜ਼ ਬਣਦਾ। ਕੁੜੀਆਂ ਨੂੰ ਮੈਂ ਇਹ ਕਹੂੰਗੀ ਕਿ ਜਿੰਨਾ ਆਪਾਂ ਮੇਕਅਪ ਤੇ ਵੇ, ਮੇਰੇ ਮੂੰਹੋਂ ਵੇਸਟ ਨਿਕਲਦਾ, ਲਾਈਕ ਮੇਕਅਪ ਆਰਡਰ ਕਰਦੇ ਆ, ਹੋਰ ਆਪਣੇ ਕੱਪੜੇ ਕੁੱਪੜੇ ਫੈਸ਼ਨ ਵਾਸਤੇ ਸਾਰਾ ਕੁਝ ਕਰਦੇ ਆ, but this is the most important thing to protect ourselves and others. So please uh, let me know if this video is beneficial or not. Uh, thank you very much.